ਹੁਣ ਇੱਧਰ ਧਿਆਨ ਦਿਓ, ਇਹ ਬੜਾ ਇੱਥੇ ਤਰਕ ਸਾਧਿਆ ਜਾਂਦਾ ਵੀ 26 ਸਾਲ ਭੋਰੇ ਵਿੱਚ ਕਿੱਦਾਂ ਬੈਠ ਗਏ ਗੁਰੂ ਤੇਗ ਬਹਾਦਰ ਸਾਹਿਬ। ਦੇਖੋ, ਨਾਨਕੇ ਪਿੰਡ ਬਕਾਲੇ ਰਹਾਇਸ਼ ਦੇ ਮਕਾਨ ਹੇਠਾਂ ਬੇਸਮੈਂਟ ਬਣਾਈ ਹੈ, ਭੋਰਾ ਬਣਾਇਆ ਹੋਇਆ ਹੈ, ਔਰ ਉੱਥੇ ਚੌਂਕੜਾ ਲਾ ਕੇ ਨਿਰਗੁਣ ਦੀ ਯਾਦ ਵਿੱਚ ਬੈਠੇ ਰਹਿੰਦੇ ਨੇ, ਤਾਂ ਹੀ ਲੋਕ ਕਮਲਾ ਕਹਿੰਦੇ ਨੇ। ਗੁਰੂ ਨਾਨਕ ਸਾਹਿਬ ਨੂੰ ਵੀ ਕਮਲਾ ਆਖਿਆ ਲੋਕਾਂ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਕੋਈ ਆਂਦੇ ਭੂਤਨਾ ਹੈ, ਕੋਈ ਆਂਦਾ ਬੇਤਾਲ ਹੈ, ਕੋਈ ਆਂਦਾ ਆਮ ਇਨਸਾਨ ਹੈ ਸਾਡੇ ਵਰਗਾ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਕੌਣ ਹੈ ਗੁਰੂ ਨਾਨਕ, ਕੀ ਸਾਡੇ ਤੁਹਾਡੇ ਵਰਗਾ? ਕਹਿੰਦੇ ਨਹੀਂ, ਗੁਰੂ ਨਾਨਕ ਦੇਵ ਗੋਬਿੰਦ ਰੂਪ, ਅਕਾਲ ਸਰੂਪ ਹੈ। Guru Nanak is the pervading Lord, ਖੁਦ ਖੁਦਾ ਹੈ, ਪਰ ਲੋਕਾਂ ਕਮਲਾ ਆਖਿਆ। ਇਦਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਮਲਾ ਕਹਿ ਰਹੇ ਨੇ। ਹੁਣ ਤੁਸੀਂ ਆਖੋਗੇ ਵੀ ਬਾਣੀ ਤੇ ਕਹਿੰਦੀ ਹੈ ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਇਹ ਇੱਕੋ ਹੀ ਰੁਤਬਾ ਹੈ, ਕੋਈ ਫਰਕ ਨਹੀਂ। ਰੋਜ਼ ਤੇ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਗੁਰ ਸਮਰੱਥ ਗੁਰ ਨਿਰੰਕਾਰ ਗੁਰ ਉੱਚਾ ਅਗਮ ਅਪਾਰ। ਤੋ ਫਿਰ ਚੌਂਕੜਾ ਲਾ ਕੇ ਉਹਨਾਂ ਨੂੰ ਕੀ ਲੋੜ ਪੈ ਗਈ ਪਰਮਾਤਮਾ ਦੀ ਯਾਦ ਵਿੱਚ ਬਹਿਣ ਦੀ? ਉਹ ਤੇ ਆਪ ਪ੍ਰਭੂ ਦਾ ਸਰੂਪ ਨੇ। ਹੁਣ ਇਹਦਾ ਜਵਾਬ ਸੁਣਿਓ। ਜਦੋਂ ਵੀ ਕੋਈ ਰਹਿਬਰ ਕੋਈ ਮਾਰਗ ਦਰਸਾਉਂਦਾ ਹੈ ਨਾ ਆਪਣੇ ਮੁਰੀਦਾਂ ਨੂੰ, ਤਾਂ ਮਾਰਗ ਤੇ ਪਹਿਲਾਂ ਆਪ ਚੱਲ ਕੇ ਵਿਖਾਉਂਦਾ ਹੈ। ਇਹ ਭਗਤੀ ਦਾ ਮਾਰਗ ਹੈ ਸਿੱਖ ਜਗਤ, ਇੱਥੇ ਚੌਂਕੜਾ ਲਾਇਆ ਜਾਂਦਾ ਹੈ। ਦੂਸਰਾ, ਗੁਰਦੇਵ ਨੇ ਸਾਨੂੰ ਇਹ ਸਮਝਾਇਆ ਹੈ ਵੀ ਜੇ ਕਿਸੇ ਸ਼ਕਤੀਵਾਨ ਨਾਲ ਟਕਰਾਉਣਾ ਹੈ, ਗੁਲਾਮੀ ਦੀਆਂ ਜ਼ੰਜੀਰਾਂ ਤੋੜਨੀਆਂ ਨੇ, ਜਰਵਾਣਿਆਂ ਦਾ ਟਾਕਰਾ ਕਰਨਾ ਹੈ, ਮਜ਼ਲੂਮਾਂ ਦੀ ਰੱਖਿਆ ਕਰਨੀ ਹੈ, ਤੇ ਸ਼ਕਤੀ ਚਾਹੀਦੀ ਹੈ। ਤੇ ਸ਼ਕਤੀ ਹਾਸਲ ਕਰਨ ਦੇ ਲਈ ਚੌਂਕੜਾ ਲਾ ਕੇ ਪਰਮ ਸ਼ਕਤੀ ਨਾਲ, ਵਾਹਿਗੁਰੂ ਨਾਲ ਜੁੜਨਾ ਪੈਂਦਾ ਹੈ, ਬੰਦਗੀ ਕਰਨੀ ਪੈਂਦੀ ਹੈ, ਉਹਦਾ ਆਸਰਾ ਤੱਕਣਾ ਪੈਂਦਾ ਹੈ, ਤਰਲਾ ਲੈਣਾ ਪੈਂਦਾ ਹੈ। ਮੈਂ ਧਰ ਤੇਰੀ ਪਾਰ ਬ੍ਰਹਮ ਤੇਰਾ ਤਾਣ ਰਹਾਉ, ਨਿਮਾਣਿਆ ਪ੍ਰਭ।